ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬਾਨ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਪ੍ਰਮੁੱਖ ਗ੍ਰੰਥੀ ਤਖ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਅਤੇ ਜਥੇਦਾਰ ਦਮਦਮਾ ਸਾਹਿਬ ਸ੍ਰੀ ਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਔਰ ਜਥੇਦਾਰ ਸਿੰਘ ਸਾਹਿਬ ਸ੍ਰੀ ਮਾਨ ਗਿਆਨੀ ਸੁਲਤਾਨ ਸਿੰਘ ਜੀ ਸ੍ਰੀ ਕੇਸਗੜ੍ਹ ਸਾਹਿਬ, ਉਹਨਾਂ ਨੇ ਕੱਲ੍ਹ ਇੱਕ ਫੈਸਲਾ ਕੀਤਾ ਜਿਸ ਨੂੰ ਇਤਿਹਾਸਕ ਫੈਸਲਾ ਮੰਨਿਆ ਜਾ ਰਿਹਾ, ਔਰ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਮੇਤ ਸਾਰੇ ਅਕਾਲੀ ਦਲ ਨੂੰ, ਦਾਗੀਆਂ ਤੇ ਬਾਗੀਆਂ ਨੂੰ, ਜਿਨ੍ਹਾਂ ਨੂੰ ਦਾਗੀ ਤੇ ਬਾਗੀ ਆਖਿਆ ਜਾਂਦਾ, ਸਾਰਿਆਂ ਨੂੰ ਉਹਨਾਂ ਨੇ ਤਲਬ ਕੀਤਾ ਔਰ ਸਵਾਲ ਜਵਾਬ ਕੀਤੇ, ਔਰ ਉਹਨਾਂ ਨੇ ਜੋ ਉਹਨਾਂ ਨੂੰ ਮਨ ਵਿੱਚ ਆਇਆ, ਉਹਨਾਂ ਨੇ ਉਸ ਤਰ੍ਹਾਂ ਦੀ ਸੇਵਾ ਕਹਿ ਲਓ ਜਾਂ ਧਾਰਮਿਕ ਦੰਡ ਕਹਿ ਲਓ ਲਗਾਇਆ। ਪਰ ਇਸ ਵਿੱਚ ਮੈਂ ਪਹਿਲੇ ਸਿੰਘ ਸਾਹਿਬਾਨ ਜੀ ਤੋਂ ਮਾਫੀ ਮੰਗ ਲੈਂਦਾ ਹਾਂ, ਜੇ ਮੈਂ ਗਲਤ ਹੋਵਾਂਗਾ ਤਾਂ ਮੈਂ ਬਾਰ-ਬਾਰ ਮਾਫੀ ਮੰਗਦਾ। ਪਰ ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਸਿੰਘ ਸਾਹਿਬ ਜੀ ਹੋਣ ਜਾਂ ਕੋਈ ਵੀ ਵੱਡੀ ਤੋਂ ਵੱਡੀ ਸਿੱਖ ਜਗਤ ਦੀ ਸ਼ਖਸੀਅਤ ਹੋਵੇ, ਧਾਰਮਿਕ ਹੋਵੇ, ਰਾਜਨੀਤਿਕ ਹੋਵੇ, ਸਮਾਜਿਕ ਹੋਵੇ, ਸਾਹਿਤਿਕ ਹੋਵੇ, ਕਿਸੇ ਨੂੰ ਵੀ ਸਤਿਗੁਰੂ ਦੀ ਬਾਣੀ ਦੀ ਬੇਅਦਬੀ ਕਰਨ ਦਾ ਅਧਿਕਾਰ ਨਹੀਂ ਹੈ। ਪਰ ਇਸ ਮਾਮਲੇ ਵਿੱਚ ਦੇਖਿਆ ਗਿਆ ਕਿ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਪਾਵਨ ਪੰਕਤੀਆਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਰਾਂ ਸੌ ਬਿਆਲੀ ਨੰਬਰ ਅੰਗ ਤੇ ਭੈਰੋ ਰਾਗ ਵਿੱਚ ਦਰਜ ਹਨ, ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ, ਹਮ ਅਪਰਾਧੀ ਤੁਮ ਬਖਸਾਤੇ। ਔਰ ਜਿਸ ਪਾਪੀ ਕੋ ਮਿਲੈ ਨਾ ਢੋਈ, ਸਰਣ ਆਵੈ ਤਾਂ ਨਿਰਮਲ ਹੋਈ। ਸੁਖ ਪਾਇਆ ਸਤਿਗੁਰੂ ਮਨਾਏ, ਸਭ ਫਲ ਪਾਏ ਗੁਰੂ ਧਿਆਏ। ਪਾਰ ਬ੍ਰਹਮ ਸਤਿਗੁਰ ਆਦੇਸ, ਮਨ ਤਨ ਤੇਰਾ ਸਭ ਤੇਰਾ ਦੇਸ। ਆਖਰੀ ਪੰਕਤੀ ਇਸ ਸ਼ਬਦ ਦੀ ਚਾਰ ਪਦ ਨੇ, ਪਾਰ ਬ੍ਰਹਮ ਗੁਰ ਭਏ ਦਿਆਲਾ, ਨਾਨਕ ਦਾਸ ਦੇਖ ਭਏ ਨਿਹਾਲਾ। ਇਹ ਪਾਵਨ ਪੰਕਤੀਆਂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਤਖਤੀ ਤੇ ਲਿਖ ਕੇ ਤੇ ਉਹਨਾਂ ਤਖਤੀਆਂ ਗਲ ਵਿੱਚ ਪਾ ਕੇ ਤੇ ਭਾਵੇਂ ਇਸ ਲਈ ਸੀ ਕਿ ਅਸੀਂ ਗੁਨਾਹਗਾਰ ਹਾਂ ਤੇ ਸ਼ਰਨ ਆਏ ਹਾਂ ਤੇ ਸਾਨੂੰ ਬਖਸ਼ਿਆ ਜਾਏ, ਪਰ ਇੱਥੇ ਬਾਣੀ ਦੀ ਬਹੁਤ ਵੱਡੀ ਬੇਅਦਬੀ ਹੋਈ ਜਦ ਕਿ ਉਹ ਗਲ ਵਿੱਚ ਪੰਕਤੀਆਂ ਪਾ ਕੇ, ਤਖਤੀ ਮਹਾਰਾਜ ਦੀ ਬਾਣੀ ਦੀ ਲਿਖੀ ਹੋਈ ਪਾ ਕੇ ਤੇ ਉਸ ਤੇ ਮਲ ਮੂਤਰ ਦੇ ਛੱਟੇ ਪੈ ਰਹੇ ਸਨ ਤੇ ਉਹ ਬਰਤਨਾਂ ਦੀ ਜੂਠ ਦੇ ਛੱਟੇ ਪੈ ਰਹੇ ਸਨ। ਤੇ ਇਸ ਕਰਕੇ ਚਲੋ ਬਰਤਨਾਂ ਦੀ ਜੂਠ ਬਾਰੇ ਕੋਈ ਕਹਿ ਸਕਦਾ ਵੀ ਮਹਾਰਾਜ ਦੀ ਸੇਵਾ ਹੈਗੀ, ਉਹ ਵੀ ਨਹੀਂ ਪੈਣੀਆਂ ਚਾਹੀਦੀਆਂ ਬਾਣੀ ਦੀ ਪੰਕਤੀ ਤੇ, ਪਰ ਮਲ ਮੂਤਰ ਦੇ ਵਿੱਚ ਜਾ ਕੇ ਤੇ ਧੋਣਾ, ਸਾਫ਼ ਕਰਨਾ ਤੇ ਉੱਥੇ ਬਾਣੀ ਦੀਆਂ ਪੰਕਤੀਆਂ ਗਲ ਵਿੱਚ ਪਾਈ ਰੱਖਣੀਆਂ। ਸਿੰਘ ਸਾਹਿਬ ਜੀ ਨੇ ਕੋਈ ਉਚੇਚਾ ਆਦੇਸ਼ ਵੀ ਨਹੀਂ ਜਾਰੀ ਕੀਤਾ ਕਿ ਜਦ ਤੁਸੀਂ ਬਾਥਰੂਮ ਦੇ ਸਾਫ਼ ਕਰੋਗੇ, ਮਲ ਮੂਤਰ ਸਾਫ਼ ਕਰੋਗੇ ਤਾਂ ਪੰਕਤੀਆਂ ਬਾਣੀ ਦੀਆਂ ਬਾਹਰ ਸਤਿਕਾਰ ਸਹਿਤ ਕਿਸੇ ਨੂੰ ਪਕੜਾ ਲਓਗੇ ਜਾਂ ਉੱਚੀ ਜਗ੍ਹਾ ਤੇ ਕਿਤੇ ਬਿਰਾਜਮਾਨ ਕਰਾ ਲਓਗੇ।
ਭਾਵੇਂ ਬਾਣੀ ਦੀ ਇੱਕ ਪੰਕਤੀ ਹੋਵੇ, ਭਾਵੇਂ ਦੋ ਪੰਕਤੀਆਂ ਹੋਣ, ਬਾਣੀ ਗੁਰੂ ਹੈ ਤੇ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸ ਗੁਰੂ ਸਾਹਿਬਾਨ ਦੀ ਪਾਵਨ ਪਵਿੱਤਰ ਜੋਤ ਹੈ। ਇਹ ਬਹੁਤ ਵੱਡਾ ਜਿਹੜਾ ਹੈ ਬਾਣੀ ਦੀ ਬੇਅਦਬੀ ਦਾ ਬਾਇਸ ਬਣਿਆ ਹੈ। ਇਸ ਕਰਕੇ ਮੈਂ ਸਾਰੇ ਪੰਥ ਨੂੰ ਵੀ ਬੇਨਤੀ ਕਰਦਾ, ਜੇ ਮੈਂ ਗਲਤ ਹਾਂ ਤਾਂ ਮੈਨੂੰ ਤੁਸੀਂ ਜੋ ਚਾਹੋ ਸਜ਼ਾ ਦੇ ਸਕਦੇ ਹੋ। ਤੇ ਭਾਵੇਂ ਕੋਈ ਸਿੰਘ ਸਾਹਿਬਾਨ ਜੀ ਨੇ, ਭਾਵੇਂ ਕੋਈ ਰਾਜਨੀਤਿਕ ਹਸਤੀ ਹੈ, ਭਾਵੇਂ ਕੋਈ ਕਿਸੇ ਤਰ੍ਹਾਂ ਦੀ ਕਿਸੇ ਖੇਤਰ ਦੀ ਵੀ ਵੱਡੀ ਹਸਤੀ ਹੈ, ਕਿਸੇ ਨੂੰ ਵੀ ਬਾਣੀ ਦੀ ਬੇਅਦਬੀ ਜਾਣੇ ਅਣਜਾਣੇ ਵਿੱਚ ਵੀ ਕਰਨ ਦਾ ਅਧਿਕਾਰ ਨਹੀਂ ਪਹੁੰਚਦਾ। ਇਸ ਲਈ ਮੈਨੂੰ ਨਹੀਂ ਪਤਾ ਮੈਂ ਠੀਕ ਕਹਿ ਰਿਹਾ ਕਿ ਗਲਤ ਕਹਿ ਰਿਹਾ, ਆਪ ਖਾਲਸਾ ਪੰਥ ਹੀ ਇਸ ਗੱਲ ਦਾ ਫੈਸਲਾ ਕਰੋ, ਇਸ ਗੱਲ ਤੇ ਨਿਰਣੈ ਕਰੋ ਕਿ ਕੀ ਸਿੰਘ ਸਾਹਿਬ ਜੀ ਨੂੰ ਇੰਨਾ ਖਿਆਲ ਨਹੀਂ ਰਿਹਾ, ਸਾਡੇ ਸਤਿਕਾਰਯੋਗ ਸਿੰਘ ਸਾਹਿਬ ਸਾਹਿਬਾਨ ਜੀ ਨੂੰ, ਕਿ ਜੇ ਮਲ ਮੂਤਰ ਵਿੱਚ ਜਾ ਕੇ ਤੇ ਸੇਵਾ ਕਰਨਗੇ ਤਾਂ ਪੰਕਤੀਆਂ ਦੀ ਬੇਅਦਬੀ ਹੋਏਗੀ ਕਿ ਨਹੀਂ ਹੋਏਗੀ, ਛਿੱਟੇ ਪੈਣਗੇ ਕਿ ਨਹੀਂ ਪੈਣਗੇ। ਤੇ ਹੋ ਸਕਦਾ ਵੀ ਉਹਨਾਂ ਲੈਮੀਨੇਸ਼ਨ ਵੀ ਕਰਵਾਇਆ ਹੋਵੇ, ਪਰ ਲੈਮੀਨੇਸ਼ਨ ਵੀ ਇਸ ਗੱਲ ਦੀ ਆਗਿਆ ਨਹੀਂ ਦਿੰਦਾ ਕਿ ਜੇ ਬਾਣੀ ਲਿਖੀ ਹੈ ਤੇ ਉਸ ਤੇ ਮਲ ਮੂਤਰ ਦੇ ਛੱਟੇ ਪੈਣ, ਜੂਠ ਉਸ ਤੇ ਖਿਲਰੇ। ਇਸ ਕਰਕੇ ਮੈਂ ਕਹਿ ਬੇਨਤੀ ਕਰਨਾ ਚਾਹੁੰਦਾ ਵੀ ਇਸ ਬਾਰੇ ਸਿੰਘ ਸਾਹਿਬਾਨ ਆਪ ਹੀ ਫੈਸਲਾ ਕਰਨ ਕਿ ਇਹ ਜਿਹੜੀ ਬਾਣੀ ਬਾਣੀ ਦੀ ਬੇਅਦਬੀ ਜਾਣੇ ਅਣਜਾਣੇ ਆਪ ਜੀਆਂ ਕੋਲ ਹੋਈ ਹੈ ਜਾਂ ਕਿਸੇ ਨੇ ਕਰਵਾ ਦਿੱਤੀ ਹੈ ਜਾਂ ਤੁਸੀਂ ਪੰਕਤੀਆਂ ਨਹੀਂ ਪੜ੍ਹੀਆਂ, ਕਿਸੇ ਹੋਰ ਨੇ ਗਲ ਵਿੱਚ ਪਾ ਦਿੱਤੀਆਂ ਨੇ, ਜਿਹੜਾ ਵੀ ਮਲ ਮੂਤਰ ਦੀਆਂ ਦੇ ਵਿੱਚ ਜਾ ਕੇ ਤੇ ਮਹਾਰਾਜ ਦੀਆਂ ਪੰਕਤੀਆਂ ਲੈ ਕੇ ਜਾਣ ਦਾ ਜਾਂ ਗਲ ਪਵਾਉਣ ਦਾ ਜਿਹੜਾ ਵੀ ਕੋਈ ਤੁਹਾਡਾ ਕਾਰੀਗਰ ਹੈਗਾ ਜਿਹਨੇ ਪੰਕਤੀਆਂ ਲਿਖੀਆਂ ਨੇ, ਪ੍ਰਿੰਟਰ ਹੈਗਾ ਜਾਂ ਜਿਹਨੇ ਗਲ 'ਚ ਪਾਈਆਂ ਨੇ, ਜਾਂ ਆਪ ਜੀ ਦੀ ਜਾਣਕਾਰੀ ਵਿੱਚ ਇਹ ਨਹੀਂ ਰਿਹਾ ਕਿ ਬਾਣੀ ਦੀਆਂ ਪੰਕਤੀਆਂ ਗਲ ਵਿੱਚ ਪਾ ਕੇ ਤੇ ਮਲ ਮੂਤਰ ਸਾਫ਼ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਮੈਂ ਸਾਰੇ ਪੰਥ ਨੂੰ ਬੇਨਤੀ ਕਰਦਾ ਹਾਂ ਕਿ ਸਿੰਘ ਸਾਹਿਬਾਨ ਜੀ ਇਸ ਵੱਡੀ ਜਿਹੜੀ ਗੁਰਬਾਣੀ ਦੀ ਬੇਅਦਬੀ ਹੋਈ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸ਼ਬਦ ਜਿਹੜੇ ਗਿਆਰਾਂ ਸੌ ਬਿਆਲੀ ਨੰਬਰ ਅੰਗ ਤੇ ਨੇ, ਭੈਰੋ ਮਹੱਲਾ ਪੰਜਵਾਂ, ਮਹਾਰਾਜ ਦੇ ਇਸ ਪਾਵਨ ਪੰਕਤੀ ਦੀਆਂ ਜੋ ਬੇਅਦਬੀ ਕੀਤੀ ਗਈ ਹੈ ਜਾਂ ਜੋ ਬੇਅਦਬੀ ਹੋਈ ਹੈ, ਜਾਣੇ ਅਣਜਾਣੇ ਹੋਈ ਹੈ, ਤਾਂ ਸਿੰਘ ਸਾਹਿਬ ਜੀ ਇਸ ਦਾ ਪਸ਼ਚਾਤਾਪ ਕਰਨ ਔਰ ਇਸ ਤੇ ਸ੍ਰੀ ਅਕਾਲ ਤਖਤ ਸਾਹਿਬ ਅਖੰਡ ਪਾਠ ਰਖਵਾ ਕੇ ਜਾਂ ਜਿਸ ਤਰ੍ਹਾਂ ਵੀ ਹੈ, ਅਗਰ ਬਾਣੀ ਦੀ ਬੇਅਦਬੀ ਹੋਈ ਹੈ ਤੇ ਉਹਨਾਂ ਨੂੰ ਜਿਹੜਾ ਭਾਵੇਂ ਜੋ ਜੋ ਵੀ ਨੇ ਉਹਨਾਂ ਨੂੰ ਇਸ ਇਸ ਦਾ ਪਸ਼ਚਾਤਾਪ ਕਰਨਾ ਜ਼ਰੂਰੀ ਹੈ। ਤੇ ਜੇ ਜਾਂ ਫਿਰ ਇੰਨੀ ਜਲਦੀ ਹੋ ਗਈ ਸੀ ਕਿ ਬਈ ਅਸੀਂ ਤਾਂ ਫਟਾਫਟ ਕਿਸੇ ਨੂੰ ਦੋਸ਼ੀ ਤੇ ਕਿਸੇ ਨੂੰ ਕੁਛ ਕਰਾਰ ਦੇ ਦੇਣਾ, ਤੇ ਭਾਵੇਂ ਬਾਣੀ ਦੀ ਪੰਕਤੀ ਦੀ ਸਤਿਕਾਰ, ਅਦਬ ਤੇ ਭੈ ਭਾਵਨੀ ਦਾ ਖਿਆਲ ਰਵੇ ਜਾਂ ਨਾ ਰਵੇ, ਜਾਂ ਇਸ ਤਰ੍ਹਾਂ ਕੀਤਾ ਗਿਆ। ਤੇ ਜੇ ਮਾਨਨੀय ਸਿੰਘ ਸਾਹਿਬ ਜੀ ਉਹ ਇਸ ਤਰ੍ਹਾਂ ਕੀਤਾ ਗਿਆ ਹੈ ਤਾਂ ਫਿਰ ਆਪ ਜੀ ਨੂੰ ਇਸ ਵੱਡੀ ਪਦਵੀ ਤੇ ਰਹਿਣ ਦਾ ਹੱਕ ਨਹੀਂ ਹੈ। ਮੈਂ ਨਿਮਰਤਾ ਸਹਿਤ ਬੇਨਤੀ ਕਰ ਰਿਹਾ, ਬਾਕੀ ਤੁਸੀਂ ਆਪ ਹੀ ਸੋਚੋ ਕਿ ਤੁਹਾਨੂੰ ਹੱਕ ਹੈ ਅਗਰ ਤੁਹਾਡੇ ਰਾਹੀਂ ਸਤਿਗੁਰੂ ਦੀ ਪਾਵਨ ਪਵਿੱਤਰ ਬਾਣੀ ਦੀਆਂ ਪੰਕਤੀਆਂ ਦੀ ਬੇਅਦਬੀ ਤੁਹਾਡੇ ਰਾਹੀਂ ਹੋਈ ਹੈ ਅਗਰ, ਤਾਂ ਫਿਰ ਤੁਹਾਨੂੰ ਇਹਨਾਂ ਪਦਵੀਆਂ ਤੇ ਰਹਿਣ ਦਾ ਹੱਕ ਹੈਗਾ? ਕਿ ਆਪ ਸਜ਼ਾ ਦੇ ਭਾਗੀ ਨਹੀਂ ਹੋ? ਕਿ ਆਪ ਜੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੋਣਾ ਚਾਹੀਦਾ, ਜਾਂ ਖਾਲਸਾ ਪੰਥ ਆਪ ਜੀ ਨੂੰ ਤਲਬ ਨਾ ਕਰੇ, ਜਾਂ ਕਿਸੇ ਨੂੰ ਵੀ ਅਗਰ ਕੋਈ, ਆਪ ਜੀ ਦੀ ਹੀ ਗੱਲ ਨਹੀਂ ਹੈ, ਅਗਰ ਕਿਸੇ ਕੋਲੋਂ ਵੀ ਇਸ ਤਰ੍ਹਾਂ ਹੋ ਜਾਂਦਾ, ਮਲ ਮੂਤਰ ਵਾਲੀ ਥਾਂ ਤੇ ਸਫਾਈ ਕਰਨ ਲਈ ਉਹ ਗਲ 'ਚ ਬਾਣੀ ਦੀਆਂ ਪੰਕਤੀਆਂ ਪਾ ਕੇ ਜਾਂਦਾ, ਤਾਂ ਕੀ ਆਪ ਇਸ ਨੂੰ ਅਲਾਉ ਕਰਦੇ ਹੋ ਜਾਂ ਸਿੱਖ ਰਹਿਤ ਮਰਿਆਦਾ ਇਸ ਨੂੰ ਅਲਾਉ ਕਰਦੀ ਹੈ? ਇਹ ਕਿਤਨੇ ਦੁੱਖ ਦੀ ਗੱਲ ਹੈ, ਇਹ ਕਿਤਨੇ ਹਿਰਦੇ ਜਿਹੜੇ ਨੇ ਉਹ ਉਹਨਾਂ ਨੂੰ ਵਲੂੰਧਰਨ ਵਾਲੀ ਗੱਲ ਹੋਈ ਹੈ ਕਿ ਸਜ਼ਾ ਦੇਣ ਦੇ ਉਹਦੇ ਵਿੱਚ ਚਲੋ ਉਹ ਜ਼ਰੂਰੀ ਸੀ ਜੋ ਆਪ ਜੀਆਂ ਨੇ ਕੀਤਾ, ਸਿਰ ਮੱਥੇ ਤੇ ਸਭ ਨੇ ਮੰਨਿਆ, ਮੈਂ ਵੀ ਇਸ ਨੂੰ ਤਸਲੀਮ ਕੀਤਾ, ਹਰ ਇੱਕ ਨੇ ਕੀਤਾ ਵੀ ਜੋ ਤੁਸੀਂ ਕੀਤਾ ਚੰਗਾ ਕੀਤਾ। ਔਰ ਸੁਖਬੀਰ ਸਿੰਘ ਬਾਦਲ ਨੇ ਵੀ ਇਸ ਨੂੰ ਜਿਹੜਾ ਸਿਰ ਸਿਰ ਮਸਤਕ ਤੇ ਪ੍ਰਵਾਨ ਕੀਤਾ, ਉਹਨਾਂ ਦੇ ਸਾਰੇ ਕੈਬਨਿਟ ਨੇ ਪ੍ਰਵਾਨ ਕੀਤਾ ਔਰ ਕਰਨਾ ਵੀ ਚਾਹੀਦਾ ਸੀ ਸ੍ਰੀ ਅਕਾਲ ਤਖਤ। ਪਰ ਆਹ ਜਿਹੜੀ ਬਾਣੀ ਦੀ ਬੇਅਦਬੀ ਨਾਲ ਹੋਈ ਹੈ ਮਹਾਰਾਜ ਦੀਆਂ ਪੰਕਤੀਆਂ ਦੀ, ਇਹਦਾ ਲੇਖਾ ਜੋਖਾ ਕੌਣ ਦੇਵੇਗਾ? ਕਿ ਇਹ ਇਹ ਅਲਾਉ ਕਰ ਦਿੱਤੀ ਗਈ ਹੈ ਕਿ ਤੁਸੀਂ ਬਾਣੀ ਦੀਆਂ ਪੰਕਤੀਆਂ ਮਲ ਮੂਤਰ ਵਾਲੇ ਥਾਂ ਲੈ ਜਾਓ ਤੇ ਮਲ ਮੂਤਰ ਦੀਆਂ ਉਸ ਤੇ ਛਿੱਟਾਂ ਪੈ ਜਾਣ? ਕਿ ਇਹ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਹੈ, ਜਾਂ ਕਿਉਂ ਇਸ ਬਾਣੀ ਦੀਆਂ ਪੰਕਤੀਆਂ ਦੀ ਬੇਅਦਬੀ ਹੋਈ ਹੈ? ਮੈਂ ਸਿਰਫ ਇੰਨੀ ਗੁਜ਼ਾਰਿਸ਼ ਸਾਰੇ ਖਾਲਸਾ ਪੰਥ ਨੂੰ ਕਰਨਾ ਚਾਹੁੰਦਾ। ਬਾਕੀ ਖਾਲਸਾ ਪੰਥ ਬਹੁਤ ਸਿਆਣਾ ਹੈ, ਸਿੰਘ ਸਾਹਿਬ ਜੀ ਬਹੁਤ ਸਿਆਣੇ ਨੇ, ਆਪ ਉਹਨਾਂ ਨੇ ਆਪ ਹੀ ਇਸ ਬਾਰੇ ਜੋ ਹੈ ਉਹ ਫੈਸਲਾ ਕਰ ਲੈਣਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।